ਆਹ ਦੇ ਨਿਆਣੇ। ਆਹ ਦੇਖੋ ਨਿਆਣੇ, ਨਿਆਣੇ, ਨਿਆਣੇ ਕੀ ਕਰਦੇ? ਤੁਸੀਂ ਕੀ ਕਰਦੇ?
ਆਜੋ, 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 ਕੋਕ ਪਿਲਾਈਏ, ਕੋਕ, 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 ਕੋਕ।
ਆ ਸਾਡੀ ਭੇਡੋ।
ਹੈਂ? ਜ਼ਿਆਦਾ ਪੀਣਾ?
ਜ਼ਿਆਦਾ ਪੀਣਾ?
ਵੱਡਾ ਗਲਾਸ ਫੜ ਫੇਰ। ਚੱਕ। ਚੱਕ।
ਲੈ ਪੀਓ, ਪੀਓ। ਮੰਨੂ, ਤੁਸੀਂ ਨਹੀਂ ਪੀਣੀ?
ਆ ਲੈ।
ਇਹ ਹਾਏ, ਕੁੜੀ ਨੂੰ ਨਾ ਦੇ। ਝੱਗ ਹੀ ਬਹੁਤ।
ਲਓ ਜੀ। ਮਨਵੀਰ, ਤੁਸੀਂ ਥੋੜਾ ਪੀਓ, ਠੀਕ ਆ?
ਲੋ ਜੀ, ਸਵੇਰੇ ਸਵੇਰੇ ਦਰਸ਼ਨ ਹੋ ਚੁੱਕੇ ਆ ਕੋਕ ਦੇ।
ਚੱਕੋ ਜੀ ਕੋਕ।
ਸਵੇਰੇ ਸਵੇਰੇ ਕੋਕ ਦੇ ਦਰਸ਼ਨ।
Coke, coke.
ਲਿਆਵਾਂ ਹੋਰ ਗਲਾਸ? ਮੰਮਾ ਨੂੰ ਵੀ, ਭਾਜੀ ਨੂੰ ਵੀ।
ਮੈਂ ਪੀਣੀ। ਕਿੱਦਾਂ ਲੱਗਣ ਦੀ ਸਵੇਰੇ ਸਵੇਰੇ?
ਫੇਰ ਤੈਨੂੰ ਕਹਿੰਦੇ ਕਿਆ ਖੋਲਣ।
ਉਹ ਕਹਿੰਦੀ ਮੈਂ ਵੀ ਨਹੀਂ ਪੀਣੀ। ਚਾਹ ਆ ਗਈ ਹੋਏ ਤੇਰੇ।
ਮੰਨੂ ਨੂੰ ਕਹਿ ਤੂੰ ਨਾ ਕਰ, ਫਿਰ ਖੁਸ਼ੀ ਹੋਣੀ ਮੈਨੂੰ।
ਹੈਂ?
ਮੰਨੂ। ਜੀ, ਅਮਨ ਦੀਦੀ ਹੁਣੀ ਚੱਲੇ ਆ, ਇਹਨਾਂ ਦੀਆਂ ਜਾਣ ਦੀਆਂ ਤਿਆਰੀਆਂ ਹੋ ਰਹੀਆਂ ਆ। ਭਾਜੀ ਨੇ ਗੱਡੀ ਧੋ ਧੂ ਕੇ ਬਾਹਰ ਕੱਢ ਲਈ। ਤੁਸੀਂ ਕੀ ਕਰਦੇ? ਤੁਸੀਂ ਕੀ ਕਰਦੇ?
ਮੈਂ ਸਿਰ
ਸਿਰ ਧੋ ਕੇ ਹੁਣ ਮਨਵੀਰ।
ਹੈ ਅਮਨ।
ਆ ਦੇ ਕਹਿੰਦਾ ਨੰਨੂ। ਇਹਨਾਂ ਨੇ ਤਾਂ ਉਹ ਮਾਸੀ ਨੂੰ ਮਿਲਣ ਜਾਣਾ ਸੀ।
ਅਮਨ ਸਾਡੀ ਚੱਲੀ। ਧੱਕਾ ਲਾ ਗੱਡੀ।
ਤੂੰ ਨਹੀਂ ਜਾਣਾ? ਆ ਕਹਿੰਦਾ ਜਾਣਾ ਜਦੋਂ ਮਰਜ਼ੀ।
ਸਾਡਾ ਮਨਵੀਰ ਜਿੱਦ ਕਰਨ ਲੱਗ ਜਾਂਦਾ।
ਨੂੰ ਆ ਜਾ।
ਚੱਲ ਠੀਕ ਹੈ ਜੀ।
ਚੰਗਾ, ਧਿਆਨ ਨਾਲ ਜਾਇਓ।
ਹਾਂ, ਇਹਨਾਂ ਨੂੰ ਜਾ ਬਾਈ ਤੱਕ।
ਬਾਏ ਮੰਨੂ।
ਬਾਈ ਕਰ, ਆਪਾਂ ਕੋਈ ਦੇਖਣੇ ਕੋਈ। ਤੂੰ ਕਹ ਕੋਈ ਦੇਖਣ। ਕੋਈ ਦੇਖਣ ਜਾਣਾ ਆਪਾਂ।
ਬਾਏ। ਘੋੜੇ ਦੇਖਣ ਜਾਇਓ।
ਕਹਿੰਦੇ ਘੋੜੇ ਦੇਖਣ ਜਾਇਓ। ਹੋਰ। ਚੱਲ ਠੀਕ ਆ ਭਾਜੀ ਜੀ।
ਚਲੋ ਠੀਕ ਆ।
ਬਾਏ। ਹੁਣ ਭੋਗਪੁਰ ਜਾਣਾ?
ਹਾਂ।
ਠੀਕ ਆ।
ਵੀ ਮੰਮੀ ਨੂੰ ਲੈਣਾ।
ਪਹੁੰਚ ਕੇ ਕਰ ਦਿਓ ਫੋਨ ਫੇਰ। ਲਓ, ਸਾਡੀ ਜੱਸੂ ਚੱਲੀ ਆ।
ਬਾਏ ਕਰਨਾ ਨੀ?
ਜੱਸੂ ਖੁਸ਼।
ਹੱਸੀ ਜਾਂਦੀ।
ਜੱਸੂ ਖੁਸ਼ ਦਾਦੀ ਕੋ।
ਕਹਿੰਦਾ ਮੈਂ ਦਾਦੀ ਕੋ ਚੱਲੀ। ਚੰਗਾ ਰੋ।
ਚਲੋ ਠੀਕ ਆ।
ਠੀਕ ਹੈ ਵੀਰ ਜੀ। Bye bye, bye bye. Manveer ਸਾਡਾ ਰੋਈ ਜਾਂਦਾ, ਕਹਿੰਦਾ ਮੈਂ ਨਾਲ ਜਾਣਾ।
ਹੈਂ?
ਕਹਿੰਦਾ ਮੈਂ ਨਾਲ ਜਾਣਾ।
ਇਹ ਕਾਲਾ ਹੀ ਰਹਿੰਦਾ ਨਾਲ।
ਹੋ ਗਿਆ।
ਮੰਮੀ ਜੀ, ਕੀ ਹੋਇਆ?
ਉਹ ਨਹੀਂ, ਮੈਂ ਵਲੌਗ ਬਣਾਉਣਾ।
ਵਲੌਗ ਬਣਾਉਣਾ?
ਲੱਗੇ ਆਪਣਾ ਵਲੌਗ ਬਣਾਉਣ। ਮੈਂ ਵਿਆਹ ਗਈ ਸੀ ਵੀ, ਕੋਈ ਬਣਾ ਨਹੀਂ ਹੋਇਆ ਤੇ ਆਪਾਂ ਹੁਣ ਵਲੌਗ ਆਪਣਾ ਸਟਾਰਟ ਕਰਨ ਲੱਗੇ ਆ। ਮੈਂ ਧੋਂਦੀ ਪਈ ਆਪਣੇ ਕੱਪੜੇ। ਕੱਪੜੇ ਮੇਰੇ ਬਹੁਤ ਹੋਏ ਸੀ ਬਹੁਤ, ਮੈਂ ਕਿਹਾ ਧੋ ਲਵਾਂ। ਤੇ ਰਸੋਈ 'ਚ ਰੋਟੀ ਪਾਣੀ ਕਰ ਲਿਆ, ਭਾਂਡੇ ਭੂੰਡੇ ਰਹਿੰਦੇ, ਮੈਂ ਕਿਹਾ ਮੈਂ ਬਾਅਦ 'ਚ ਕਰਦੀ ਹਾਂ। ਚੱਲ ਇੰਨਾ ਕੁ ਆਹ ਹੋ ਲਵੇ ਤੇ ਬਾਕੀ ਦੇ ਕਰੂੰਗੀ। ਕੱਪੜੇ ਧੋ ਹੁੰਦੇ ਪਏ ਮੇਰੇ। ਕਿੱਥੇ ਸੀਗਾ ਇਹ? ਏਦਾਂ। ਅੱਛਾ, ਏਦਾਂ ਕਰਦੇ। ਇਹ ਕਿੱਦਾਂ ਮੈਂ ਕਰਾਂ? ਪੁੱਠਾ ਹੀ ਫੜਾਤਾ ਹੀ ਮੈਨੂੰ। ਮੈਂ ਧੋਂਦੀ ਪਈ ਕੱਪੜੇ, ਕੱਪੜੇ ਬਹੁਤ ਹੋਏ ਸੀ। ਵਿਆਹ 'ਚ ਹੱਥ ਵੀ ਬਹੁਤ ਹੋਇਆ ਸੀ। ਫੇਰ ਕੱਲ੍ਹ ਦੀ ਲੱਗੀ ਆ ਕਰਨ, ਮੈਂ ਕਿਹਾ ਹੁਣ ਨਿਬੇੜਨਾ ਤਾਂ ਹੈਗਾ ਹੀ ਆ। ਕੱਪੜੇ ਬਹੁਤ ਹੋਏ ਜ਼ਿਆਦੇ ਸੀ, ਰਸੋਈ ਦਾ ਸੀ, ਉਹ ਰੋਟੀ ਪਾਣੀ ਕਰ ਲਿਆ ਆ। ਤੇ ਹੁਣ ਮੈਂ ਬਸ ਲੀੜੇ ਧੋ ਕੇ ਫਿਰ ਰਸੋਈ ਦਾ ਕਰ ਲੈਣਾ, ਵਿਹੜੇ ਝਾੜੂ ਝੂੜੂ ਲਾਉਣਾ ਵਾ। ਵਿਆਹ ਵਾਲੇ ਤਾਂ ਮੈਨੂੰ ਰੱਖਦੇ ਸੀ, ਮੈਂ ਉੱਥੇ ਰਹੀ ਨਹੀਂ, ਮੈਂ ਕਿਹਾ ਨਹੀਂ, ਮੈਂ ਘਰ ਜਾਣਾ। ਥੋੜ੍ਹੇ ਜਿਹੇ ਆ ਕੱਪੜੇ, ਚ ਵਿਆਹ ਦੇ ਚੱਲ ਜਾਓ, ਬਸ ਕੱਪੜੇ ਹੀ ਕੱਪੜੇ ਹੋ ਜਾਂਦੇ। ਰੋਟੀ ਬਣਾਤੀ, ਨਿਆਣੇ ਖਾਂਦੇ ਪਏ ਆ। ਅਮਨ ਨੂੰ ਵੀ ਮੈਂ ਕਿਹਾ ਤੂੰ ਚਾਰ ਰੋਟੀ ਇੱਥੋਂ ਹੀ ਲੈ ਜਾ ਬਣਾ ਕੇ, ਜਾ ਕੇ ਨਿਆਣਿਆਂ ਦਾ ਕੀ ਕਰੂੰਗੀ। ਉਹਨੂੰ ਵੀ ਦੇ ਦਿੱਤੀ ਬਣਾ ਕੇ, ਆਪਣੀ ਵੀ ਬਣਾ ਕੇ ਰੱਖ ਲਈ ਆ। ਆਪਾਂ ਹੁਣ ਬਸ ਕੱਪੜਿਆਂ ਦਾ ਧੁਆਈ ਲਾਈ ਆ, ਸੁੱਕਣੇ ਸੁੱਕਣੇ ਪਾ ਕੇ ਫਿਰ ਮੈਂ ਝਾੜੂ ਝੂੜੂ ਜਿੱਥੇ ਲੱਗਣ ਵਾਲਾ ਉਹ ਲਾ ਦੇਣਾ ਹੈ। ਕੱਪੜੇ ਹੋਏ ਵੀ ਬਹੁਤ ਆ ਵਿਆਹ ਦੇਖ ਕੇ।
ਚੱਪਲ ਆ ਤਿਲਕਦੀ ਬਹੁਤ ਆ। ਚੱਪਲ ਹੋਰ ਦੇਖ ਲਈ। ਅੰਦਰ ਹੈਗੀ ਕੋਈ ਚੱਪਲ? ਹੈ? ਆਹ ਚੱਪਲ ਤਿਲਕਦੀ ਬਹੁਤ ਆ। ਹੈ? ਮੈਂ ਕਿਹਾ ਡਿੱਗੇ ਹੀ ਨਾ ਪਾਵਾਂ। ਹੈ ਮੇਰੀ, ਹੈ? ਦੂਜੀਆਂ ਹੈ ਨਹੀਂ ਹੋਰ? ਹੈਂ? ਆਹ ਕੱਪੜੇ ਜਿਹੜੇ ਧੋਣ ਵਾਲੇ ਇੱਥੋਂ ਵੀ ਕੱਢ ਦੀਂ। ਆਹ ਕਮੀਜ਼ ਮੈਨੂੰ ਲੱਗਦੀ ਘੱਟੇ ਨਾਲ ਹੋ ਗਈ ਖਰਾਬ ਆਹ, ਹੈ ਨਾ? ਜਿਹੜੇ ਗੰਦੇ ਆ ਸਾਰੇ ਦੇ ਦੇ, ਲੱਗੀ ਨਾਲ ਧੋ ਹੋ ਜੂਗੀ। ਗੰਦੀ ਹੈ? ਹੈਂ? ਆਹ ਵੀ ਇੱਥੋਂ ਦੀ ਪੈਂਦਾ ਤਾਕੀ ਦੇ ਵਿੱਚ ਵੀ।
ਤਾਂ ਹੀ ਮੈਨੂੰ ਬੰਦ ਕਰਕੇ ਰੱਖਦੀ, ਫੇਰ ਪਤਾ ਨੀ ਕੌਣ ਖੋਲ ਦਿੰਦਾ ਆ।
ਖੋਲ ਨੀ, ਉੱਤੋਂ ਲੱਥ ਜਾਂਦਾ ਏ। ਮੈਂ ਤਾਂ ਹੀ ਕਿਹਾ ਸੀ ਚੰਗੀ ਤਰ੍ਹਾਂ ਇਹਨੂੰ ਪਰਦਾ ਪੁਰਦਾ ਕੋਈ ਲਾ ਲਓ, ਉਹ ਲਾਇਆ ਹੀ ਨਹੀਂ। ਜਰਾਬਾਂ ਵੀ ਜੋ ਗੰਦੀਆਂ ਹੋਈਆਂ ਉਹ ਵੀ ਦੇ ਦੇ। ਹਾਂ ਕੀ ਆ, ਹਾਂ ਚਿੱਟਾ ਚਿੱਟਾ। ਚੱਪਲ ਨਹੀਂ। ਚੱਪਲ ਹੈਗੀ ਤਾਂ ਮੈਨੂੰ ਦੇ ਦਿਓ ਕੋਈ। ਆਹ ਦੇਖ ਤੇ ਨਾਗੇ ਸਾਂਗੇ ਝੂਟੇ ਲੈਂਦੇ ਆ ਸਾਈਕਲੀਆਂ ਤੇ। ਆ ਬੋਡੀ। ਤੂੰ ਨਹਾ ਲਿਆ ਦਿਸ਼ੀ? ਨਹਾ ਲਿਆ? ਰੋਸ਼ਨ ਸਾਡਾ ਸੁੱਤਾ, ਹੁਣ ਉੱਠਿਆ। ਤੂੰ ਮੇਰੀ ਵਾਲੀ ਚੱਪਲ ਪਾ ਲੈ ਅਮਨ। ਆ ਦੇ ਮੈਨੂੰ ਚੱਪਲ। ਆਹ ਪਾ ਲਾ। ਇਹ ਤਿਲਕਦੀ ਆ।
ਠੀਕ ਆ।
ਰੋਟੀ ਲਿਫਾਫੇ ਚ ਪਾ ਲਈ, ਤੇ ਹੋਰ ਲੈ ਲਈ, ਥੱਲੜੇ ਪਾਉਣੇ ਚੋਂ, ਅੱਛਾ, ਲਪੇਟ ਲਵੀਂ। ਹੈ ਨਾ? ਮੰਜੇ ਤੇ ਬਹਿ ਕੇ ਖਾ ਰੋਸ਼ਨ। ਉਹ ਦੂਜਾ ਮੰਜਾ ਉਹਦੇ ਕਢਾਉਣੀ। ਉਹ ਇੱਕ ਹੈਗਾ ਉੱਪਰ, ਉਹ ਲਾਹੁਣੀ ਆ। ਇਹ ਪ੍ਰੀਤੀ, ਹਾਂ ਮੰਜਾ ਕੱਢ ਦੇ। ਮੈਂ ਦੇਖਾਂ ਕਿੱਦਾਂ ਦੇ ਹੋਏ ਕੱਪੜੇ। ਉਹਦਾ ਪੈਰ ਤਿਲਕ ਗਿਆ, ਇੱਕ ਦਿਨ ਮੈਂ ਡਿੱਗ ਪਈ ਸੀਗੀ, ਮੇਰੇ ਸੱਟ ਬੜੀ ਜ਼ੋਰ ਦੀ ਲੱਗੀ ਸੀ। ਇਸ ਕਰਕੇ ਮੈਨੂੰ ਹੁਣ ਡਰ ਲੱਗਦਾ, ਮੈਂ ਕਿਹਾ ਚੱਪਲ ਦੂਜੀ ਪਾਵਾਂ, ਹੋਰ ਨਾ ਲੱਤਾਂ ਬਾਹਾਂ ਤੁੜਾ ਕੇ ਬਹਿ ਜਾਵਾਂ ਭਰਾਵਾ। ਹਜੇ ਤਾਂ ਕੰਮ ਬਹੁਤ ਕਰਨੇ ਆ। ਮਸ਼ੀਨ ਮੇਰੀ ਚੱਲਦੀ ਪਈ ਆ, ਬਸ ਮੈਂ ਧੋ ਕੇ ਲੀੜੇ ਮਿੰਟੋ ਮਿੰਟ ਹੀ ਪਾ ਲੈਣੇ। ਵਿਆਹ ਦੇਖ ਜਾਂਦਾ ਆ। ਹੋਰ ਉਹਨੂੰ ਹੁਣ ਪ੍ਰਾਹੁਣੇ ਸਾਡੇ ਛੁੱਟੀ ਮਿਲ ਗਈ ਸੀ, ਹੁਣ ਉੱਥੇ ਜਾਣਾ ਸੀ ਪਤਾ ਲੈਣ। ਮੈਂ ਕਿਹਾ ਪਹਿਲਾਂ ਲੀੜਾ ਕੱਪੜਾ ਧੋ ਲਈਏ, ਫੇਰ ਉਹਨੂੰ ਦੇਖਣ ਜਾਵਾਂਗੇ, ਹੈਨਾ? ਤੂੰ ਤਿਆਰ ਹੋਣ ਲੱਗੀ ਆ? ਰੁਕ ਜਾ, ਲੀੜੇ ਧਵਾ ਲਾ, ਜੇ ਰਹਿ ਗਏ ਤਾਂ ਇੱਥੇ ਧੋ ਦੇਣੀ। ਹੈਂ? ਲੀੜੇ ਇਹ।
ਹਾਂਜੀ, ਲੋ ਜੀ, ਮੰਮੀ ਰੋਟੀ ਖਾਂਦੀ ਪਈ ਆ ਸਾਡੀ।
ਚੌਲ।
ਚੌਲ ਖਾਂਦੇ ਨੇ। ਮੰਮੀ ਕਹਿੰਦੀ ਮੇਰੇ ਚੈਨਲ ਤੇ ਬਲੌਗ ਪਾਓ ਅੱਜ, ਮੰਮੀ ਦਾ ਬਲੌਗ ਅੱਜ ਦਾ।
ਰਾਤ ਨੂੰ ਆ ਬੈਠੇ ਅਮਨ ਤੇ। ਸਾਰੇ ਚੌਲ ਖਾਣ ਲਾਤੇ ਆਣ ਕੇ।
ਮੰਮੀ ਦੇ ਅੱਗੇ ਦਾੜ੍ਹਾਂ ਪੀੜ ਹੁੰਦੀ।
ਮੈਂ ਮਾੜੇ ਜਿਹੇ ਖਾਣੇ, ਮੈਂ ਕਿਹੜੇ ਜ਼ਿਆਦਾ ਖਾਣੇ। ਪਲੇਟ ਭਰ ਕੇ ਦੇ ਦਿੱਤੀ ਮੈਨੂੰ।
ਖਾ ਲਓ।
ਅਮਨ ਆ ਜਾ।
ਕੀ ਲੱਗਾ ਉੱਤੇ?
ਮੈਗੀ ਵਾਲਾ ਲੱਗਾ ਉਹ ਮਸ਼ਹੂਰੀ।
ਸਬਜ਼ੀ ਬੜੀ ਸਵਾਦ ਆ।
ਮੰਨੂ ਸਾਡਾ ਕਰਦਾ, ਮੈਂ ਸਹਿਜ ਕੋਲ ਜਾਣਾ, ਸਹਿਜ। ਅੱਛਾ ਕਹਿੰਦਾ।
ਸਹਿਜ ਹੁੰਦਾ ਨੂੰ ਕਹਿਣੇ।
ਆਹੋ, ਮੈਨੂੰ ਕਹਿ ਸਹਿਜ। ਮੈਨੂੰ ਕਹਿ ਸਹਿਜ।
ਸਹਿਜ ਕਹਿ। ਕਿੱਥੇ ਸਹਿਜ?
ਸਹਿਜ ਆ ਸਹਿਜ।
ਕਿਹਦਾ ਘਰ ਹੈ?